ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਲੋਕ ਕਹਿੰਦੇ ਹਨ ਕਿ ਸਾਡਾ ਸਰੀਰ ਹਰ ਵੇਲੇ ਢਿੱਲਾ ਮੱਠਾ ਰਹਿੰਦਾ ਹੈ। ਸਾਡੇ ਸਰੀਰ ਨੂੰ ਪਾਠ ਕਰਦੇ ਸਮੇਂ ਬਹੁਤ ਹੀ ਆਲਸ ਤੇ ਦਲਿੱਦਰ ਪੈ ਜਾਂਦਾ ਹੈ, ਜਿਸ ਦੇ ਕਾਰਨ ਨਾ ਤਾਂ ਅਸੀਂ ਪਾਠ ਕਰ ਪਾਉਂਦੇ ਹਾਂ ਤੇ ਜੇਕਰ ਅਸੀਂ ਕਰਨ ਲਈ ਬੈਠਦੇ ਵੀ ਹਾਂ ਤੇ ਆਲਸ ਦੇ ਕਰਕੇ ਸਾਨੂੰ ਵਿੱਚੇ ਹੀ ਛੱਡਣਾ ਪੈ ਜਾਂਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਕਰ ਦੇਣ। ਸਾਧ ਸੰਗਤ ਜੀ, ਅੱਜ ਕੱਲ੍ਹ ਲੋਕਾਂ ਦਾ ਬਹੁਤ ਹੀ ਇਹ ਸਵਾਲ ਹੁੰਦਾ ਹੈ ਕਿ ਸਾਡਾ ਸਰੀਰ ਹਰ ਵੇਲੇ ਹੀ ਢਿੱਲਾ ਮੱਠਾ ਰਹਿੰਦਾ ਹੈ, ਸਰੀਰ ਨੂੰ ਆਲਸ ਹੀ ਪਿਆ ਰਹਿੰਦਾ ਹੈ, ਕਿਸੇ ਵੀ ਕੰਮ ਕਰਨ ਨੂੰ ਸਾਡਾ ਮਨ ਨਹੀਂ ਕਰਦਾ। ਕਈਆਂ ਦੇ ਨਾਲ ਤਾਂ ਇਸ ਤਰ੍ਹਾਂ ਹੁੰਦਾ ਹੈ ਕਿਉਂਕਿ ਉਹਨਾਂ ਦੇ ਸਰੀਰ ਨੂੰ ਕੋਈ ਨਾ ਕੋਈ ਦੁੱਖ ਰੋਗ ਲੱਗਾ ਹੁੰਦਾ ਹੈ ਤੇ ਕਈਆਂ ਨੂੰ ਤਾਂ ਬਿਨਾਂ ਦੁੱਖ ਰੋਗ ਦੇ ਹੀ ਆਲਸ ਦਲਿੱਦਰ ਘੇਰੀ ਰੱਖਦਾ ਹੈ ਅਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆਉਂਦੇ ਹਨ ਕਿ ਸਾਡੇ ਸਰੀਰ ਨੂੰ ਕੀ ਹੋ ਰਿਹਾ ਹੈ, ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ। ਅੱਜ ਦੀ ਵੀਡੀਓ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ ਜੀ ਕਿ ਜਿਨ੍ਹਾਂ ਦਾ ਵੀ ਸਰੀਰ ਆਲਸੀ ਰਹਿੰਦਾ ਹੈ, ਉਹਨਾਂ ਨੂੰ ਸੁਸਤੀ ਰਹਿੰਦੀ ਹੈ ਜਾਂ ਢਿੱਲਾ ਮੱਠਾ ਰਹਿੰਦਾ ਹੈ, ਉਹ ਮਹਾਂਪੁਰਖਾਂ ਦੀ ਦੱਸੀ ਹੋਈ ਇਸ ਜੁਗਤੀ ਨੂੰ ਜੇਕਰ ਅਪਣਾਉਂਦੇ ਹਨ ਤਾਂ ਵੇਖ ਲੈਣਾ ਕਿ ਉਹਨਾਂ ਦਾ ਸਾਰਾ ਹੀ ਆਲਸ ਦਲਿੱਦਰ ਦੂਰ ਹੋ ਜਾਵੇਗਾ। ਜੇਕਰ ਸਰੀਰ ਨੂੰ ਕੋਈ ਰੋਗ ਲੱਗਾ ਹੈ, ਉਹ ਵੀ ਠੀਕ ਹੋ ਜਾਵੇਗਾ। ਮਹਾਂਪੁਰਖ ਜੀ ਇੱਥੋਂ ਤੱਕ ਕਹਿੰਦੇ ਹਨ ਕਿ ਭਾਵੇਂ ਦੁੱਖ ਰੋਗ ਜਿੰਨਾ ਵੀ ਵੱਡਾ ਹੋਵੇ, ਮਨ ਦਾ ਦੁੱਖ ਨਹੀਂ ਹੋਣਾ ਚਾਹੀਦਾ। ਇਸ ਜੁਗਤੀ ਦੇ ਨਾਲ ਸਾਰੇ ਹੀ ਦੁੱਖ ਰੋਗ ਦੂਰ ਹੋ ਜਾਂਦੇ ਹਨ, ਮਨ ਦੇ ਦੁੱਖ ਦੂਰ ਹੁੰਦੇ ਹਨ। ਜਿਵੇਂ ਹਰ ਵੇਲੇ ਚਿੰਤਾ ਲੱਗੀ ਰਹਿਣੀ, ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰਦਾ ਹੈ ਪਰ ਨਹੀਂ, ਫਿਰ ਵੀ ਵਾਰ-ਵਾਰ ਸਾਡੇ ਮਨ ਉੱਤੇ ਕੋਈ ਨਾ ਕੋਈ ਚਿੰਤਾ ਬੋਝ ਬਣਿਆ ਹੀ ਰਹਿੰਦਾ ਹੈ, ਤਾਂ ਇਹ ਮਨ ਦੇ ਰੋਗ ਹੁੰਦੇ ਹਨ। ਸਾਧ ਸੰਗਤ ਜੀ, ਇਹ ਸਾਰੇ ਹੀ ਰੋਗਾਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈ ਮਹਾਂਪੁਰਖਾਂ ਦੀ ਦੱਸੀ ਹੋਈ ਇਸ ਜੁਗਤ ਦੇ ਅਨੁਸਾਰ। ਇਸ ਕਰਕੇ ਵੀਡੀਓ ਨੂੰ ਸਾਧ ਸੰਗਤ ਜੀ ਪੂਰਾ ਤੇ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ ਜੀ। ਇੱਕ ਵਾਰ ਦੀ ਗੱਲ ਹੈ ਕਿ ਬਾਬਾ ਨੰਦ ਸਿੰਘ ਜੀ ਦੇ ਦੀਵਾਨ ਲੱਗੇ ਹੋਏ ਸਨ, ਕੀਰਤਨੀਏ ਕੀਰਤਨ ਕਰ ਰਹੇ ਸਨ। ਕਹਿੰਦੇ ਕਿ ਸਮਾਪਤੀ ਤੋਂ ਬਾਅਦ ਸੰਗਤ ਆਪੋ ਆਪਣੇ ਘਰ ਚਲੀ ਗਈ। ਇੱਕ ਕੀਰਤਨੀਆ ਉਹ ਸੇਵਾਦਾਰ ਨੂੰ ਕਹਿਣ ਲੱਗਾ ਕਿ ਮੈਂ ਬਾਬਾ ਜੀ ਦੇ ਨਾਲ ਮੈਨੂੰ ਮਿਲਾ ਦਿਓ। ਤੇ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ ਕਿ ਤੁਹਾਨੂੰ ਇੱਕ ਕੀਰਤਨੀਆ ਮਿਲਣਾ ਚਾਹੁੰਦਾ ਹੈ, ਤੇ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੂੰ ਅੰਦਰ ਭੇਜੋ। ਕਹਿੰਦੇ ਉਹ ਕੀਰਤਨੀਆ ਆਇਆ, ਬਾਬਾ ਜੀ ਦੇ ਕੋਲ ਚਲਾ ਗਿਆ ਤੇ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਸਾਇਆ ਹੈ, ਮੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੋਇਆ ਹੈ, ਮੇਰੀ ਪਤਨੀ ਬਿਮਾਰ ਰਹਿੰਦੀ ਹੈ, ਕਹਿੰਦੇ ਕਿ ਬਾਬਾ ਜੀ ਨੇ ਉਸ ਕੀਰਤਨੀਏ ਦੇ ਮੂੰਹੋਂ ਜਦੋਂ ਇਹ ਗੱਲ ਸੁਣੀ ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭੋਲਿਆ ਹੋਵੇਂ ਤੂੰ ਗੁਰੂ ਦਾ ਸਿੱਖ, ਇਹ ਗੱਲਾਂ ਕਿੱਦਾਂ ਦੀਆਂ ਕਰ ਦਿੱਤੀਆਂ ਹਨ, ਕਿਉਂਕਿ ਨਾਮ ਜਪਣ ਵਾਲੇ ਬੰਦੇ ਦੇ ਘਰ ਵਿੱਚ ਕੂੜੇ ਵਾਲੇ ਡੱਬੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਕਦੇ ਥਾਂ ਨਹੀਂ ਮਿਲਦੀ। ਜਿਹੜੀ ਗੱਲ ਤੂੰ ਮੈਨੂੰ ਕਹਿ ਰਿਹਾ ਹੈ ਕਿ ਤੇਰੇ ਘਰ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਭੂਤ ਪ੍ਰੇਤ ਦਾ ਸਾਇਆ ਹੋ ਗਿਆ ਹੈ। ਤਾਂ ਕਹਿੰਦੇ ਕਿ ਉਸ ਕੀਰਤਨੀਏ ਨੇ ਸਾਰੀ ਗੱਲਬਾਤ ਸਮਝਾਈ ਕਿ ਨਹੀਂ ਬਾਬਾ ਜੀ, ਮੈਂ ਤੁਹਾਨੂੰ ਸੱਚ ਕਹਿ ਰਿਹਾ ਹਾਂ, ਮੇਰੀ ਪਤਨੀ ਦੇ ਉੱਪਰ ਇੱਕਦਮ ਉਹ ਬਿਮਾਰ ਹੋ ਜਾਂਦੀ ਹੈ, ਇੰਜ ਲੱਗਦਾ ਹੈ ਜਿਵੇਂ ਉਸ ਨੂੰ ਕਿਸੇ ਚੀਜ਼ ਨੇ ਘੇਰ ਹੀ ਲਿਆ ਹੋਵੇ। ਤਾਂ ਬਾਬਾ ਜੀ ਕਹਿਣ ਲੱਗੇ ਕਿ ਭਲਿਆ ਤੇਰਾ ਨਿਤਨੇਮ ਕਿੰਨਾ ਹੈ? ਤਾਂ ਕਹਿੰਦੇ ਉਹ ਕੀਰਤਨੀਏ ਨੇ ਨੀਵੀਂ ਪਾ ਲਈ। ਉਹ ਕਹਿਣ ਲੱਗਾ, ਬਾਬਾ ਜੀ ਮੇਰਾ ਨਿਤਨੇਮ ਪੱਕਾ ਨਹੀਂ ਹੈ। ਬਾਬਾ ਜੀ ਕਹਿੰਦੇ, ਪਤਨੀ ਤੇਰੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੀ ਹੀ ਹੋਵੇਗੀ। ਕਹਿੰਦੇ ਉਹ ਕੀਰਤਨੀਆ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਉਹ ਪੜ੍ਹ ਤਾਂ ਜ਼ਰੂਰ ਲੈਂਦੀ ਹੈ, ਪਾਠ ਵੀ ਕਰ ਲੈਂਦੀ ਹੈ, ਪਰ ਕਦੇ-ਕਦੇ ਕਰਦੀ ਹੈ, ਰੋਜ਼ ਉਸਦਾ ਕੋਈ ਨਿਤਨੇਮ ਪੱਕਾ ਨਹੀਂ ਹੈ। ਤਾਂ ਕਹਿੰਦੇ ਕਿ ਬਾਬਾ ਜੀ ਨੇ ਤਾੜਨਾ ਕੀਤਾ ਕਿ ਅੰਮ੍ਰਿਤ ਵੇਲਾ ਸੰਭਾਲੋ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰੋ। ਬਾਬਾ ਜੀ ਨੇ ਉਸ ਕੀਰਤਨੀਏ ਨੂੰ ਕਿਹਾ ਕਿ ਭਲਿਆ ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਪਤਨੀ ਨੂੰ ਉਠਾਉਣਾ ਹੈ, ਦੋਵੇਂ ਜਾਣੇ ਟਿਕ ਕੇ ਨਾਮ ਸਿਮਰਨ ਕਰਿਆ ਕਰੋ, ਤਾਂ ਵੇਖਣਾ ਕਿ ਸਭ ਕੁਝ ਠੀਕ ਹੋ ਜਾਵੇਗਾ, ਤੇਰੀ ਪਤਨੀ ਦੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਜੋ ਵੀ ਤੇਰੇ ਮਨ ਦੇ ਸ਼ੰਕੇ ਹਨ ਉਹ ਵੀ ਦੂਰ ਹੋ ਜਾਣਗੇ। ਤਾਂ ਤੁਹਾਡੇ ਘਰ ਦੇ ਵਿੱਚ ਦੁੱਖ ਦਲਿੱਦਰ ਜਿਹੜਾ ਵੀ ਕਲੇਸ਼ ਹੈ ਸਭ ਦੂਰ ਹੋ ਜਾਵੇਗਾ। ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਤਾਂ ਕਹਿੰਦੇ ਉਹ ਕੀਰਤਨੀਏ ਨੇ ਸੱਤ ਬਚਨ ਕਿਹਾ। ਬਾਬਾ ਜੀ ਦੇ ਨਾਲ ਇੱਕ ਗੱਲ ਹੋਰ ਸਮਝਾਈ। ਬਾਬਾ ਜੀ ਨੇ ਫਿਰ ਇੱਕ ਗੱਲ ਹੋਰ ਸਮਝਾਈ। ਬਾਬਾ ਜੀ ਕਹਿਣ ਲੱਗੇ ਕਿ ਸਵੇਰੇ ਉੱਠ ਕੇ ਜਦੋਂ ਨਾਮ ਜਪਣਾ ਹੈ, gurbani ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਦੀ ਤਾਬਿਆ ਤੇ ਬੈਠ ਕੇ ਹੱਥ ਧੋ ਕੇ ਇਕੱਲੇ ਇਕੱਲੇ ਅੰਗ ਨੂੰ ਸਾਫ਼ ਕਰਨਾ ਹੈ। ਬਾਬਾ ਜੀ ਨੇ ਸਾਰੀ ਹੀ ਜੁਗਤੀ ਸਮਝਾਈ ਕਿ ਇੱਕ ਸਾਫ਼ ਕੱਪੜਾ ਲੈ ਲੈਣਾ ਹੈ, ਇੱਕ ਸਾਫ਼ ਕੱਪੜੇ ਨੂੰ ਤੁਸੀਂ ਚੰਗੀ ਤਰ੍ਹਾਂ ਫਿਰ ਉਸ ਨੂੰ ਧੋ ਕੇ ਸੁਕਾਉਣਾ ਹੈ, ਉਸ ਨੂੰ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਸਾਰੇ ਹੀ ਅੰਗ ਸਾਫ਼ ਕਰਨੇ ਹਨ। ਜਦੋਂ ਵੀ ਤੁਸੀਂ ਪਾਠ ਕਰਦੇ ਹੋਵੋ, ਜਿਸ ਵੀ ਅੰਗ ਨੂੰ ਤੁਸੀਂ ਪੜ੍ਹਦੇ ਹੋ ਉਸੇ ਨੂੰ ਹੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਫਿਰ ਉਹ ਕੱਪੜਾ ਇੱਕ ਪਾਣੀ ਦੇ ਵਿੱਚ ਡੁਬੋ ਲੈਣਾ ਹੈ, ਉਸ ਨੂੰ ਚੰਗੀ ਤਰ੍ਹਾਂ ਤੁਸੀਂ ਨਿਚੋੜ ਲੈਣਾ ਹੈ। ਭਾਵ ਕਿ ਜਦੋਂ ਤੁਸੀਂ gurbani ਪੜ੍ਹ ਕੇ ਹਟੋ ਉਸ ਤੋਂ ਬਾਅਦ ਅਤੇ ਉਹ ਜਿਹੜਾ ਪਾਣੀ ਹੈ ਉਸ ਨੂੰ ਤੁਸੀਂ ਆਪਣੀ ਘਰਵਾਲੀ ਨੂੰ ਛਕਾ ਦੇਣਾ ਹੈ, ਤਾਂ ਵੇਖਣਾ ਕਿ ਉਸਦੇ ਤਨ ਮਨ ਦੇ ਰੋਗ ਸਾਰੇ ਹੀ ਦੂਰ ਹੋ ਜਾਣਗੇ। ਬਾਬਾ ਨੰਦ ਸਿੰਘ ਜੀ ਨੇ ਉਸ ਕੀਰਤਨੀਏ ਨੂੰ ਸਮਝਾਇਆ। ਸਾਧ ਸੰਗਤ ਜੀ, ਇੱਕ ਵਾਰ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਆ ਰਹੇ ਸਨ। ਰਸਤੇ ਦੇ ਵਿੱਚ ਸਭ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ।
ਇੱਕਦਮ ਕਹਿੰਦੇ ਕਿ ਇੱਕ ਕੋਹੜੀ ਬੰਦਾ ਜਿਹਦੇ ਸਰੀਰ ਨੂੰ ਕੋਹੜ ਲੱਗਾ ਹੋਇਆ ਸੀ, ਉਹ ਦਰਦ ਦੇ ਨਾਲ ਕੁਰਲਾਉਂਦਾ ਹੋਇਆ ਬਾਬਾ ਜੀ ਦੇ ਸਾਹਮਣੇ ਆ ਕੇ ਉਸਨੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ, ਇਹ ਰੋਗ ਮੇਰਾ ਕੱਟ ਦਿਓ। ਤਾਂ ਅੱਠਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਆਪਣਾ ਰੁਮਾਲ, ਜਿਹੜਾ ਉਹ ਰੁਮਾਲ ਆਪਣੇ ਹੱਥ ਵਿੱਚ ਹਮੇਸ਼ਾ ਹੀ ਰੱਖਦੇ ਸਨ, ਉਹਨਾਂ ਨੇ ਉਸ ਕੋਹੜੀ ਨੂੰ ਦੇ ਦਿੱਤਾ। ਕਹਿੰਦੇ ਉਸ ਰੁਮਾਲ ਨੇ ਗੁਰੂ ਸਾਹਿਬ ਦੇ ਅੰਗ ਨਾਲ ਛੋਹ ਪ੍ਰਾਪਤ ਕੀਤੀ ਸੀ, ਇਸ ਕਰਕੇ ਉਸ ਕੋਹੜੀ ਨੇ ਰੁਮਾਲ ਨੂੰ ਜਿੱਥੇ-ਜਿੱਥੇ ਲਾਇਆ ਉਸ ਦਾ ਕੋਹੜ ਦਾ ਰੋਗ ਦੂਰ ਹੋ ਗਿਆ। ਇਸ ਕਰਕੇ ਇਹ ਜੁਗਤ ਆਪਾਂ ਵੀ ਅਪਣਾਉਣੀ ਹੈ। ਤਾਂ ਕੋਲ ਜਲ ਰੱਖ ਲੈਣਾ ਹੈ, ਨਾਲ ਨਾਲ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨੇ ਹਨ। ਭਾਵੇਂ japji sahib da path ਹੀ ਕਰਦੇ ਹਾਂ ਤਾਂ ਵੀ ਪਿਆਰ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਿਆ ਕਰੋ। ਅਤੇ ਫਿਰ gurbani ਪੜ੍ਹਨ ਤੋਂ ਬਾਅਦ ਜਿਹੜਾ ਆਪਾਂ ਕੋਲ ਰੱਖਿਆ ਜਲ ਹੁੰਦਾ ਹੈ, ਉਸ ਕੱਪੜੇ ਨੂੰ ਉਸ ਵਿੱਚ ਡੁਬੋ ਕੇ ਨਿਚੋੜ ਲੈਣਾ ਹੈ। ਉਸ ਜਲ ਨੂੰ ਫਿਰ ਤੁਸੀਂ ਛਕ ਲੈਣਾ ਹੈ, ਤਾਂ ਵੇਖਣਾ ਕਿ ਤੁਹਾਡੇ ਜਨਮਾਂ ਜਨਮਾਂ ਦੇ ਦੁੱਖ ਰੋਗ ਕੱਟੇ ਜਾਣਗੇ। ਤੇ ਇਹਨਾਂ ਪੰਕਤੀਆਂ ਦਾ ਹਰ ਵੇਲੇ ਜਾਪ ਕਰਦੇ ਹੀ ਰਹਿਣਾ ਹੈ ਕਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਕਿ ਮਹਾਂਪੁਰਖ ਨੇ ਕਿੰਨੀ ਵਧੀਆ ਗੱਲ ਸਮਝਾਈ ਹੈ ਸਾਨੂੰ ਕਿ ਇਹ ਜੁਗਤ ਤੁਸੀਂ ਜ਼ਰੂਰ ਅਪਣਾ ਲੈਣੀ। ਭਾਵੇਂ ਕਿ ਕਈ ਲੋਕੀ ਪਾਠ ਕਰਦੇ ਸਮੇਂ ਕੋਲ ਜਲ ਰੱਖਣ ਲੱਗਿਆਂ ਬੜਾ ਹੀ ਕਿੰਤੂ ਪਰੰਤੂ ਕਰਦੇ ਹਨ, ਪਰ ਆਪਾਂ ਇਹ ਜੁਗਤ ਜ਼ਰੂਰ ਅਪਣਾਉਣੀ ਹੈ, ਕਿਉਂਕਿ ਕਮਾਈ ਵਾਲੇ ਮਹਾਂਪੁਰਖ ਨੇ ਸਾਨੂੰ ਇਹ ਜੁਗਤ ਸਮਝਾਈ ਹੈ, ਸਾਨੂੰ ਇਸ ਜੁਗਤ ਨੂੰ ਕਰਨ ਦੇ ਲਈ ਕਿਹਾ ਹੈ। ਅਤੇ ਕਮਾਈ ਵਾਲੇ ਮਹਾਂਪੁਰਖਾਂ ਦੀਆਂ ਸਖਤ ਕਮਾਈਆਂ ਤੇ ਸਖਤ ਘਾਲਣਾ ਹਨ। ਉਹਨਾਂ ਦੇ ਮੂੰਹੋਂ ਨਿਕਲੇ ਹੋਏ ਬਚਨ ਇੱਦਾਂ ਹੀ ਨਹੀਂ ਨਿਕਲ ਜਾਂਦੇ। ਉਹਨਾਂ ਨੂੰ ਜੇਕਰ ਕੋਈ ਪਰਮਾਤਮਾ ਦੇ ਉੱਪਰ ਭਰੋਸਾ ਹੈ, ਉਹ ਤਾਂ ਹੀ ਦੱਸਦੇ ਹਨ। ਮਹਾਂਪੁਰਖਾਂ ਦੀ ਦੱਸੀ ਹੋਈ ਇਹ ਜੁਗਤ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਅਪਣਾਈਏ, ਸਾਡੇ ਵੀ ਘਰਾਂ ਦਾ ਸਾਰਾ ਹੀ ਆਲਸ ਦਲਿੱਦਰ ਦੂਰ ਹੋ ਜਾਵੇਗਾ ਅਤੇ ਮਨ ਦੇ ਵਿੱਚ ਕਦੇ ਵੀ ਕੋਈ ਵਹਿਮ ਭਰਮ ਨਹੀਂ ਟਿਕੇਗਾ। ਜੇਕਰ ਸਾਡੇ ਘਰ ਦਾ ਕੋਈ ਵੀ ਜੀਅ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਨਾਮ ਜਪ ਰਿਹਾ ਹੈ, ਤਾਂ ਇੱਦਾਂ ਦੀਆਂ ਚੀਜ਼ਾਂ ਸਾਡੇ ਘਰ ਦੇ ਆਸ-ਪਾਸ ਵੀ ਨਹੀਂ ਫੜਕ ਸਕਦੀਆਂ। ਤੇ ਤੁਸੀਂ ਪਾਠ ਜ਼ਰੂਰ ਕਰਨਾ ਆਰੰਭ ਕਰ ਦਿਓ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਸ਼ੁਰੂ ਕਰੋ, ਇਸ ਤੋਂ ਹੀ ਤੁਹਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।